ਲਾਲ ਦਿਆਲ ਜੀ ਦੇ ਛੇ ਸੌ ਉਣਹੱਤਰਵੇਂ ਜਨਮ ਦਿਹਾੜੇ ਤੇ ਇੱਥੇ ਮੈਂ ਉਹਨਾਂ ਦੇ ਦਰਸ਼ਨ ਦੇ ਵਾਸਤੇ ਇੱਥੇ ਪਹੁੰਚੀ ਹਾਂ। ਪਹਿਲੀ ਵਾਰ ਮੈਂ ਇਸ ਮੰਦਿਰ ਦੇ ਵਿੱਚ ਪਹੁੰਚੀ ਹਾਂ, ਕਿਉਂਕਿ ਮੈਨੂੰ ਇੱਕ ਮੈਸੇਜ ਮਿਲਿਆ ਸੀ, ਸੁਨੇਹਾ ਮਿਲਿਆ ਸੀ ਤੇ ਮੈਂ ਸੋਚਿਆ ਕਿ ਚਲੋ ਬਾਬਾ ਜੀ ਦਾ ਇੰਨੀ ਖੁਸ਼ੀਆਂ ਦੇ ਨਾਲ ਅਗਰ ਮਨਾ ਰਹੇ ਤੇ ਮੈਂ ਵੀ ਜਾ ਕੇ ਦਰਸ਼ਨ ਕਰ ਲਵਾਂ। ਸੋ ਮੈਨੂੰ ਆ ਕੇ ਬੜੀ ਖੁਸ਼ੀ ਮਿਲੀ ਕਿ ਇੰਨੇ ਜਨਤਾ ਇੱਥੇ, ਇੰਨੇ ਸੰਗਤ ਜਿਹੜੀ ਹੈ ਇੱਥੇ ਹਾਜ਼ਰ ਹੈ ਉਹਨਾਂ ਦੀ ਹਜ਼ੂਰੀ ਦੇ ਵਿੱਚ, ਔਰ ਬੜੇ ਹਰ ਸਾਲ ਹੀ ਬੜੇ ਚਾਵਾਂ ਦੇ ਨਾਲ ਔਰ ਬਹੁਤ ਲਗਨ ਦੇ ਨਾਲ, ਬੜੀ ਨਿਸ਼ਠਾ ਦੇ ਨਾਲ ਉਹਨਾਂ ਦਾ ਪਵਿੱਤਰ ਦਿਹਾੜਾ ਮਨਾਉਂਦੇ ਆ। ਸੋ ਮੈਂ ਵੀ ਅੱਜ ਉਹਨਾਂ ਦੇ ਵਿੱਚ ਸ਼ਿਰਕਤ ਕੀਤੀ ਹੈ ਔਰ ਮੇਰੀ ਇਹੀ ਮਨੋਕਾਮਨਾ ਹੈ, ਮੇਰੀ ਇਹੀ ਅਰਦਾਸ ਹੈ ਬਾਬਾ ਜੀ ਦੇ ਅੱਗੇ ਕਿ ਸਾਨੂੰ ਇੰਨੀ ਸ਼ਕਤੀ ਦਿਓ, ਇੰਨਾ ਬਲ ਦਿਓ ਔਰ ਜਿਹੜੇ ਆਰਗੇਨਾਈਜ਼ਰਸ ਨੇ ਉਹਨਾਂ ਨੂੰ ਵੀ ਇੰਨਾ ਸ਼ਕਤੀ ਦਿਓ ਕਿ ਉਹ ਹਰ ਸਾਲ ਇਸੇ ਤਰ੍ਹਾਂ ਹੀ, ਬਲਕਿ ਇਸ ਤੋਂ ਜ਼ਿਆਦਾ ਦੂਣੇ ਉਤਸ਼ਾਹ ਤੇ ਚਾਵਾਂ ਦੇ ਨਾਲ ਇਹ ਦਿਨ ਮਨਾਉਂਦੇ ਰਹਿਣ। ਔਰ ਬਾਬਾ ਜੀ ਦੇ ਅੱਗੇ ਅੱਜ ਦੇ ਦਿਹਾੜੇ ਮੇਰੀ ਇਹ ਅਰਦਾਸ ਹੈ ਕਿ ਜਿਹੜੇ ਵੀ ਸੰਗਤ ਅੱਜ ਆਪਣੇ ਜੋ ਵੀ ਮਨੋਕਾਮਨਾ ਲੈ ਕੇ ਆਈ ਹੈ, ਉਹਨਾਂ ਦੀਆਂ ਪੂਰੀਆਂ ਹੋਣ ਔਰ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹਿਣ ਔਰ ਚੜ੍ਹਦੀਆਂ ਕਲਾਂ 'ਚ ਬਾਬਾ ਲਾਲ ਦਿਆਲ ਜੀ ਰੱਖਣ।
ਹਾਂਜੀ ਮੈਮ, ਦੇਖਿਆ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਨੂੰ ਬਣੇ ਨੂੰ ਦੋ ਸਾਲ ਤੋਂ ਕੁਝ ਦਿਨਾਂ ਦੇ ਦਰਮਿਆਨ ਹੋ ਜਾਣੇ, ਕਿਵੇਂ ਦੇਖਦੇ ਹੋ ਕਾਰਜਕਾਰੀ ਪੰਜਾਬ ਸਰਕਾਰ?
ਹਾਂਜੀ,
ਪੰਜਾਬ ਸਰਕਾਰ ਨੂੰ ਦੋ ਸਾਲ ਹੋ ਜਾਣੇ ਕੁਝ ਦਿਨਾਂ ਦੇ ਵਿੱਚ ਬਣੇ ਨੂੰ, ਕਿਵੇਂ ਦੇਖਦੇ ਹੋ ਕਾਰਜਕਾਰੀ ਪੰਜਾਬ ਸਰਕਾਰ?
ਜੀ, ਨਹੀਂ, ਮੈਨੂੰ ਲੱਗਦਾ ਕਿ ਅੱਜ ਧਾਰਮਿਕ ਫੰਕਸ਼ਨ ਨੂੰ ਧਾਰਮਿਕ ਹੀ ਰਹਿਣ ਦਿੱਤਾ ਜਾਏ।
ਜੀ ਜੀ।
ਇਹ ਚੀਜ਼ ਨਹੀਂ ਪੁੱਛੀ ਦੀ।